Lieutenant Colonel Karanbir Singh Natt ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਈ ਦੇ ਦਿੱਤੀ ਗਈ। ਪਿਛਲੇ ਦਿਨੀ ਮਿਲਟਰੀ ਹਸਪਤਾਲ 'ਚ 8 ਸਾਲ ਤੱਕ ਕੋਮਾ ਵਿੱਚ ਰਹਿਣ ਤੋਂ ਬਾਅਦ ਕਰਨਵੀਰ ਸਿੰਘ ਦੀ ਮੌਤ ਹੋ ਗਈ ਸੀ। ਭਾਰਤੀ ਫੌਜ ਵਿੱਚ Lieutenant Colonel Karanbir Singh ਨੱਤ ਦੀ ਬਹਾਦਰੀ ਦੀ ਕਹਾਣੀ ਹਮੇਸ਼ਾ ਅਮਰ ਰਹੇਗੀ। ਆਪਣੇ ਦੋਸਤ ਨੂੰ ਬਚਾਉਣ ਲਈ ਕਰਨਵੀਰ ਸਿੰਘ ਨੇ ਦੁਸ਼ਮਣਾਂ ਦੀ ਗੋਲੀ ਆਪਣੇ ਸਰੀਰ ਤੇ ਖਾ ਲਈ ਸੀ। ਜਲੰਧਰ ਛਾਉਣੀ ਦੇ ਮਿਲਟਰੀ ਹਸਪਤਾਲ 'ਚ ਉਹਨਾਂ ਆਖਰੀ ਸਾਹ ਲਿਆ। ਫੌਜੀ ਹਸਪਤਾਲ ਵਿੱਚ ਡਾਕਟਰ ਉਹਨਾਂ ਦੀ ਦੇਖਭਾਲ ਕਰ ਰਹੇ ਸੀ। ਘਾਟੀ 'ਚ ਅੱਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਕਰਨਵੀਰ ਦੇ ਜਬਾੜੇ ਤੇ ਗੋਲੀ ਲੱਗੀ ਸੀ। 22 ਨਵੰਬਰ 2015 ਨੂੰ ਕਸ਼ਮੀਰ ਘਾਟੀ ਵਿੱਚ ਕੁਪਵਾੜਾ ਸਰਹੱਦ ਤੋਂ 7 ਕਿਲੋਮੀਟਰ ਦੂਰ ਸੰਘਣੇ ਜੰਗਲ ਵਿੱਚ ਫੌਜ ਦੇ ਆਪਰੇਸ਼ਨ ਵਿੱਚ ਉਹ ਸ਼ਾਮਲ ਸਨ। ਇਸ ਦੌਰਾਨ ਕਰਨਵੀਰ ਨੂੰ ਗੋਲੀ ਲੱਗੀ। ਕਰਨਵੀਰ ਸਿੰਘ ਨੂੰ ਉਹਨਾਂ ਦੀ ਬਹਾਦਰੀ ਲਈ ਸੈਨਾ ਮੈਡਲ ਨਾਲ ਵੀ ਸਨਮਾਨਿਆ ਗਿਆ। ਪਿਤਾ ਜਗਤਾਰ ਸਿੰਘ ਫੌਜ ਵਿੱਚੋਂ ਕਰਨਲ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਨੇ। ਉਹਨਾਂ ਦੇ ਪਰਿਵਾਰ ਵਿੱਚ ਪਤਨੀ ਨਵਪ੍ਰੀਤ ਕੌਰ ਅਤੇ ਦੋ ਧੀਆਂ ਨੇ।
ਬੇਟੇ 8 ਸਾਲ ਜਿਹੜੇ ਸੀਗੇ, ਉਹ ਤੇ ਇਸ ਕਰਕੇ ਸਾਡੇ ਨਿਕਲ ਗਏ ਕਿ ਇੱਕ ਤਾਂ ਮੇਰਾ ਇਕੱਲਾ ਬੇਟਾ ਬੜੀ ਬਹਾਦਰੀ ਨਾਲ ਲੜਿਆ ਉਹ। ਉਹਨੇ ਆਪਣੇ ਬੰਦਿਆਂ ਦੀ ਵੀ ਬਿਲਕੁਲ ਉੱਥੇ ਹਿਫਾਜ਼ਤ ਕੀਤੀ ਅਤੇ ਅੱਤਵਾਦੀ ਨੂੰ ਵੀ ਮਾਰਿਆ। ਆਰਮੀ ਨੇ ਮੇਰੀ ਬੜੀ ਮਦਦ ਕੀਤੀ। ਮਿਲਟਰੀ ਹਸਪਤਾਲ ਵਾਲਿਆਂ ਨੇ ਬੜਾ ਪ੍ਰੋਮਪਟਲੀ ਮੇਰੇ ਬੇਟੇ ਦਾ ਇਲਾਜ ਵੀ ਕੀਤਾ, ਜੋ ਕੁਛ ਕਰ ਸਕਦੇ ਸੀ, ਜੋ ਕੁਝ ਵੀ ਕਰਨਾ ਪੈਂਦਾ ਸੀ ਐਮਰਜੈਂਸੀ ਦੇ ਵਿੱਚ ਉਹਨਾਂ ਕੀਤਾ। ਇਸ ਕਰਕੇ ਮੇਰਾ ਹੌਸਲਾ ਬਣਿਆ ਰਿਹਾ। ਵੈਸੇ ਅਸੀਂ ਤਾਂ ਹਰ ਦਿਨ ਉਮੀਦ ਕਰਦੇ ਸੀ ਕਿ ਸ਼ਾਇਦ ਅੱਜ ਵੀ ਬੇਟਾ ਉੱਠ ਪਏਗਾ, ਅੱਜ ਵੀ ਵਾਹਿਗੁਰੂ ਪਰਮਾਤਮਾ ਮਿਹਰ ਕਰੇਗਾ। ਪਰ ਚਲੋ ਫਿਰ ਵੀ ਇਸ ਉਮੀਦ 'ਤੇ ਅਸੀਂ ਉਹਦੀ ਜੀਂਦੇ ਰਹੇ ਕਿ ਚਲੋ ਸਾਡਾ ਬੇਟਾ ਕਿਸੇ ਨਾ ਕਿਸੇ ਦਿਨ ਜ਼ਰੂਰ ਉੱਠੇਗਾ। ਅਤੇ ਬਾਕੀ ਮੈਨੂੰ ਆਰਮੀ ਵੱਲੋਂ, ਹਸਪਤਾਲ ਵਾਲਿਆਂ ਵੱਲੋਂ, ਮੇਰੇ ਰਿਸ਼ਤੇਦਾਰਾਂ ਵੱਲੋਂ ਸਾਰਿਆਂ ਨੇ ਮੇਰੀ ਬੜੀ ਹੌਸਲਾ ਅਫਜ਼ਾਈ ਕੀਤੀ। ਮੇਰੀ ਵਾਈਫ ਦੀ ਡੈਡੀਕੇਸ਼ਨ, ਮੇਰੀ ਬੇਟੀ, ਮੇਰੀ ਡਾਟਰ ਇਨ ਲਾ ਦੀ ਡੈਡੀਕੇਸ਼ਨ ਇਹ ਬਹੁਤ ਜ਼ਿਆਦਾ ਸੀਗੀ। ਬਹੁਤ ਪ੍ਰਾਈਵੇਸੀ ਸਹਿ ਕੇ ਵੀ ਉਹਨਾਂ ਦੋਨਾਂ ਲੇਡੀਜ਼ ਨੇ ਮੇਰੇ ਬੇਟੇ ਦੀ ਬਹੁਤ ਸੇਵਾ ਕੀਤੀ, ਮੇਰਾ ਹੌਸਲਾ ਬਣਿਆ ਰਿਹਾ। ਆਪਣੇ ਵੱਲੋਂ ਜੋ ਕੁਛ ਬਣਿਆ ਮੈਂ ਵੀ ਕੀਤਾ ਅਤੇ ਬਾਕੀ ਜਿੰਨੀ ਕਿਸੇ ਦੇ ਲਿਖੀ ਹੋਏ ਪਰਮਾਤਮਾ ਨੇ, ਉਨੀ ਉਹ ਭੋਗ ਕੇ ਹੀ ਜਾਂਦਾ। ਅਤੇ ਠੀਕ ਆ, ਹੁਣ ਉਹਦੇ ਦਿਨ ਖਤਮ ਹੋ ਗਏ ਸੀ, ਪਰਮਾਤਮਾ ਵੱਲੋਂ ਉਹਨੂੰ ਸੱਦਾ ਆ ਗਿਆ ਅਤੇ ਉਹ ਚਲਾ ਗਿਆ।
I'm proud of you, Karan. You fought till your last breath. We did whatever we could. We'll miss you. Be in peace with Baba Ji. Thank you. ਇੱਦਾਂ ਲੱਗਦਾ ਜਿੱਦਾਂ ਦੋ ਲਾਈਫ ਸੀਗੀ, ਇੱਕ ਪਹਿਲਾਂ ਸੀ, 8 ਸਾਲ ਵਾਲੀ ਅਲੱਗ ਸੀ, ਅੱਜ ਉਹ ਵੀ ਖਤਮ ਹੋ ਗਈ।
I can't explain ਕਿ ਅਸੀਂ ਕੀ ਕੀ ਫੇਸ ਕੀਤਾ। ਹੋਪ ਸੀ ਠੀਕ ਹੋ ਜਾਣਗੇ, ਬਟ ਨਹੀਂ। We are proud of him.